ਕੀਤੀ ਹੈ ਤੇ ਉਹ ਕਹਿੰਦਾ ਸੀ ਵੀ ਹਫ਼ਤੇ ਦੇ ਵਿੱਚ ਮੈਂ ਨਸ਼ੇ ਬੰਦ ਕਰ ਦੂੰਗਾ, ਉਹ ਨਸ਼ੇ ਵੀ ਨਹੀਂ ਬੰਦ ਕੀਤੇ ਗਏ। ਤੇ ਸਾਡੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਰੱਖਿਆ ਹੋਇਆ ਗਾ ਤੇ ਉਹ ਸਾਡੇ ਬੰਦੀ ਸਿੰਘਾਂ ਦਾ ਕੋਈ ਹੱਲ ਨਹੀਂ ਕਰ ਰਿਹਾ। ਤੇ ਲੱਖੇ ਸਿੰਘ ਵੀਰ ਦੀ ਟੀਮ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਗਾ ਤੇ ਵੀਰ ਨੂੰ ਮੈਂ ਬੇਨਤੀ ਕਰਦਾ ਵੀ ਇੱਕ ਪੰਜਾਬ ਦੇ ਲੋਕ ਤੇਰਾ ਸਾਥ ਦੇਣ ਤੇ ਤੂੰ ਸਾਡੇ ਪੰਜਾਬ ਦੇ ਮਸਲਿਆਂ ਦਾ ਹੱਲ ਕਰਨਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲਿਆਂ ਦਾ ਹੱਲ ਪਹਿਲਾਂ ਕਿਹਾ ਤੁਹਾਡੇ ਕੋਲੇ। ਰਾਤ ਨੂੰ ਸੁਪਨੇ 'ਚ ਵੀ ਬੁੜਕ ਬੁੜਕ ਉੱਠੋ, ਸੌਂ ਨਾ ਸਕੋ। ਜਦੋਂ ਗੱਲ ਦਿਮਾਗ 'ਚ ਆ ਜਾਏ ਕਿ ਬੋਲੀ ਮਰ ਚੱਲੀ, ਪਾਣੀ ਮੁੱਕ ਚੱਲੇ, ਇਤਿਹਾਸ ਖਤਮ ਕੀਤਾ ਜਾ ਰਿਹਾ ਹੈ, ਜਵਾਨੀ ਪ੍ਰਵਾਸ ਕਰ ਰਹੀ ਹੈ, ਪੰਜਾਬ ਖਾਲੀ ਹੋ ਰਿਹਾ ਹੈ, ਛੱਡ ਕੇ ਨਾ ਜਾਓ ਬਈ ਪੰਜਾਬ ਨੂੰ। ਕਮਾਈਆਂ ਕਰਨ ਜਾਓ ਨੌਜਵਾਨ, ਜੀ ਸਦਕੇ ਜਾਣ, ਜੰਮ ਜੰਮ ਜਾਣ, ਕਮਾਈਆਂ ਕਰਕੇ ਵਾਪਸ ਆਉਣ, ਘਰ ਬਾਰ ਵੇਚ ਕੇ, ਜ਼ਮੀਨਾਂ ਵੇਚ ਕੇ ਨਾ ਬਈ ਜਾਓ। ਇਹ ਧਰਤੀ ਨਹੀਂ ਮਿਲਣੀ, ਬੜੇ ਨਸੀਬਾਂ ਨਾਲ, ਬੜੇ ਭਾਗਾਂ ਵਾਲੇ ਬੰਦੇ ਆ, ਬੜੇ ਕਰਮਾਂ ਵਾਲੇ ਆ ਕਿ ਧਰਤੀ ਤੇ ਪੈਦਾ। ਇਹੀ ਤੁਹਾਨੂੰ ਬੇਨਤੀ ਹੈ। ਅਗਲੀ ਗੱਲ ਛੋਟੇ ਵੀਰ, ਐਸੇ ਤੇਰੀ ਨਾ ਕਿਸੇ ਨੇ ਪਿੰਡ ਤੋਂ ਸੀਆਈਡੀ ਕਰ ਦੇਣੀ ਹੈ ਕਿ ਸਾਡੇ ਪਿੰਡ ਦਾ ਫਲਾਣਾ ਮੁੰਡਾ ਲੱਖੇ ਦੀ ਸਟੇਜ ਤੇ ਚੜ੍ਹ ਕੇ ਬੋਲਿਆ ਸੀ।
ਕੋਈ ਗੱਲ ਨਹੀਂ ਬਾਈ, ਕਰਦਾ ਨਾ ਫਿਰ।
ਕੋਈ ਚੱਕਰ ਵਾਲੀ ਗੱਲ ਨਹੀਂ। ਸਾਡੇ ਵਾਰਸ ਵੀ ਜਿਹੜੇ ਪਹਿਲਾਂ ਪੁਰਾਣੇ ਸ਼ਹੀਦ ਹੋਏ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਤਾਂ ਮਰਨਾ ਤਾਂ ਸਭ ਨੇ ਹੀ ਆ ਗਿਆ। ਜੇ ਕੋਈ ਚੰਗੀ ਮੌਤ ਮਰ ਜੂ, ਇੱਥੇ ਟੀਕੇ ਦੇ ਨਸ਼ੇ ਲਾ ਲਾ ਕੇ ਬਹੁਤ ਮਰੀ ਜਾਂਦੇ ਸਾਡੇ ਆਂਢੀ ਗੁਆਂਢੀ ਪਿੰਡ ਚੋਂ। ਤੇ ਸਾਡੇ ਪਿੰਡ ਦੇ ਲੋਕਾਂ ਨੇ ਝੋਟੇ ਨੂੰ ਬੁਲਾਇਆ ਸੀਗਾ, ਉਦੋਂ ਪਿੰਡ ਦਾ ਬਹੁਤ ਇਕੱਠ ਹੋਇਆ ਸੀਗਾ ਤੇ ਕਮੇਟੀ ਦੇ 10-12 ਬੰਦੇ ਬਚੇ। ਤੇ ਉਦੋਂ ਬਾਅਦ ਜਿਹੜੇ ਪਿੰਡ ਦੇ ਬੰਦੇ ਨਸ਼ਾ ਵੇਚਦੇ ਸੀ, ਉਹਨਾਂ ਨੇ ਕਮੇਟੀ ਨਾਲ ਲੜਾਈ ਕੀਤੀ। ਮੁੜ ਕੇ ਚਲੋ ਫਿਰ ਉਹੀ ਗੱਲ ਤੁਹਾਡੀ ਜਿਹੜੀ ਪਹਿਲਾਂ ਤੁਸੀਂ ਦੱਸੀ ਸੀਗੀ।
ਉਹ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਇਹ ਓਨਾ ਚਿਰ ਨਹੀਂ ਜਾਗਦੇ ਜਿੰਨਾ ਸੇਕ ਅੱਗ ਦਾ ਘਰਾਂ 'ਚ ਨਹੀਂ ਆਉਂਦਾ। ਇਹ ਓਨਾ ਚਿਰ ਬੈਠੇ ਰਹਿਣ, ਜਾਗਣਗੇ। ਇਹ ਹਲੇ ਹੋਰ ਇਹਨਾਂ ਨੇ ਬੰਦੇ ਮਰਵਾਉਣੇ ਆ, ਦੇਖਣਗੇ ਹਲੇ, ਉਦੋਂ ਬਾਅਦ ਭਾਵੇਂ ਜਾਗਣ। ਹਲੇ ਜਿਉਂਦੇ ਜੀ ਬੰਦੇ ਦੀ ਗੱਲ ਨਹੀਂ ਸੁਣਦੇ, ਮੈਂ ਕੀ ਕਿਹਾ ਇਹ ਨਹੀਂ ਸੁਣਨਾ। ਜਿਹਦੇ ਮੇਰੇ ਵਰਗਾ ਕੋਈ ਚੱਲ ਗਿਆ, ਉਹਦੇ ਭੋਗ ਤੇ ਜ਼ਰੂਰ ਵੱਡਾ ਇਕੱਠ ਕਰ ਲੈਣਾ। ਇਹ ਜਿਉਂਦੇ ਜੀ ਅਸੀਂ ਜਾਣਦੇ ਨਹੀਂ ਬੰਦੇ ਦੀ ਗੱਲਾਂ। ਤਾਂ ਤੁਹਾਨੂੰ ਮੈਂ ਕਹਿੰਦਾ, ਸੋਚ ਮੇਰੇ ਲਈ ਬਣਾਓ। ਮੈਂ ਆਪਣੀ ਮਾਂ ਦੇ ਪੇਟ ਤੋਂ ਸਿੱਖ ਕੇ ਆਇਆ, ਮੈਂ ਦੁਆਰੀ ਨਹੀਂ ਜੰਮਿਆ, ਮੈਂ ਕੋਈ ਹੋਰ ਗ੍ਰਹਿ ਦਾ ਬੰਦਾ ਨਹੀਂ, ਤੁਹਾਡੇ ਵਰਗਾ ਹੀ। ਸੰਘਰਸ਼ਾਂ ਚੋਂ ਨਿਕਲਿਆ, ਹਾਲਾਤਾਂ ਨਾਲ ਭਿੜਿਆ, ਕੁਝ ਪੜ੍ਹਦਾ ਮਾੜਾ ਮੋਟਾ, ਕੁਝ ਚੰਗੇ ਬੰਦੇ ਦੀ ਸੰਗਤ ਕਰਦਾ, ਤਾਂ ਮੈਨੂੰ ਸਮਝ ਪੈਂਦੀ। ਇੱਕ ਦਰਦ ਹੈ। ਵੱਡੀ ਗੱਲ, ਜਿਹੜੇ ਬੰਦੇ ਦੇ ਅੰਦਰ ਦਰਦ ਹੋਵੇ ਆਪਣੀ ਧਰਤੀ ਲਈ, ਆਪਣੀ ਮਿੱਟੀ, ਆਪਣੀ ਬੋਲੀ, ਆਪਣੇ ਪਾਣੀਆਂ ਲਈ ਮੋਹ ਹੋਵੇ, ਆਪਣੇ ਸੱਭਿਆਚਾਰ ਲਈ, ਉਹ ਬੰਦਾ ਲੜਦਾ ਨਹੀਂ, ਉਹ ਬੰਦਾ ਮਰ ਨਹੀਂ ਜਾਂਦਾ। ਇਹ ਮੋਹ, ਇਹ ਦਰਦ ਪੈਦਾ ਕਰਨੇ ਪੈਣੇ। ਚੀਸ ਉੱਠੇ ਦਿਲ ਦੇ ਵਿੱਚੋਂ ਕਿ ਹੱਲ ਹੋ ਕੀ ਰਿਹਾ ਹੈ। ਇਹ ਬਹੁਤ ਜ਼ਰੂਰੀ ਹੁੰਦਾ। ਧੰਨਵਾਦ ਸਾਰਿਆਂ ਦਾ। ਇੱਕ ਅਪੀਲ ਆ, ਸਾਡੀ ਜਥੇਬੰਦੀ ਆ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ।